ਇਹ ਆ ਇਸ ਸਰਾਂ ਦਾ ਲਾਹੌਰੀ ਗੇਟ, ਜਿਸ ਦੇ ਉੱਪਰ ਹਾਥੀ, ਊਠ, ਇਨਸਾਨਾਂ ਦੀਆਂ ਕਲਾਕ੍ਰਿਤੀਆਂ ਬਣਾਈਆਂ ਹੋਈਆਂ ਨੇ। ਤੇ ਇਹ ਗੇਟ ਆ ਜਿਹੜਾ ਤਿੰਨ ਮੰਜ਼ਿਲਾ ਇਮਾਰਤ ਬਣੀ ਹੋਈ ਆ। ਇਹ ਇਹ ਜਿਹੜੀ ਤੁਸੀਂ ਸਰਾਂ ਦੇਖ ਰਹੇ ਹੋ, ਇਹ ਸੰਨ ਸੋਲਾਂ ਸੌ ਵੀਹ ਈਸਵੀ ਵਿੱਚ ਬੇਗਮ ਨੂਰਜਹਾਂ ਜਿਹਦਾ ਨਾਮ ਸੀ, ਉਸ ਦੇ ਆਦੇਸ਼ ਦੇ ਉੱਪਰ ਜ਼ਕਰੀਆ ਖਾਨ, ਜੋ ਕਿ ਇੱਥੋਂ ਦਾ ਨਵਾਬ ਸੀ, ਗਵਰਨਰ ਸੀ, ਉਸ ਦੇ ਦੁਆਰਾ ਇਹ ਸਰਾਂ ਬਣਾਈ ਗਈ ਸੀ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੇਂ vlog ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਨੂਰਮਹਿਲ ਸ਼ਹਿਰ ਦੇ ਵਿੱਚ। ਤੁਸੀਂ ਅਕਸਰ ਗਾਣਾ ਤਾਂ ਸੁਣਿਆ ਹੋਣਾ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰਮਹਿਲ ਦੀ ਮੋਰੀ। ਅੱਜ ਆਪਾਂ ਤੁਹਾਨੂੰ ਉਸ ਮੋਰੀ ਦੇ ਅੰਦਰ ਲੈ ਕੇ ਆਏ ਹਾਂ। ਇੱਥੇ ਦਾ ਤੁਹਾਨੂੰ ਆਪਾਂ ਪੂਰਾ ਇਤਿਹਾਸ ਦੱਸਾਂਗੇ ਤੇ ਕਿਹੜੇ-ਕਿਹੜੇ ਇੱਥੇ ਰਾਜੇ ਆਏ ਸੀ ਤੇ ਕਿਹੜੇ-ਕਿਹੜੇ ਰਾਜਿਆਂ ਨੇ ਹਮਲਾ ਕੀਤਾ ਸੀ। ਆਪਾਂ ਤੁਹਾਨੂੰ ਸਾਰੇ ਰਾਜਿਆਂ ਬਾਰੇ ਵੀ ਡਿਟੇਲ ਦੇ ਵਿੱਚ ਦੱਸਾਂਗੇ ਤੇ ਸਾਰੀ ਤੁਹਾਨੂੰ ਮੋਰੀ ਦਿਖਾਵਾਂਗੇ ਅੰਦਰੋਂ। ਦੇਖੋ ਇਹਦਾ ਕਿੰਨਾ ਵੱਡਾ ਏਰੀਆ ਆ। ਇਹ ਜਿਹੜੀ ਮੋਰੀ ਆ, ਇਹ ਸੋਲ੍ਹਵੀਂ ਸਦੀ ਦੇ ਵਿੱਚ ਬਣੀ ਹੋਈ ਆ, ਲਾਲ ਪੱਥਰਾਂ ਨਾਲ ਬਣਾਈ ਹੋਈ ਮੋਰੀ ਆ ਇਹ। ਤੇ ਇਹ ਜਿਹੜਾ ਨੂਰਮਹਿਲ ਸ਼ਹਿਰ ਆ, ਇਹ ਫਿਲੌਰ ਤੋਂ ਤਕਰੀਬਨ ਚੌਵੀ ਕਿਲੋਮੀਟਰ ਤੇ ਫਗਵਾੜੇ ਤੋਂ ਤਕਰੀਬਨ ਸਤਾਈ ਕਿਲੋਮੀਟਰ ਦੇ ਵਿੱਚ ਪੈਂਦਾ ਆ। ਜੇਕਰ ਤੁਸੀਂ ਵੀ ਆਉਣਾ ਹੋਇਆ ਇੱਥੋਂ ਤਾਂ ਆਪਣੀ ਵੀਡੀਓ ਦੇ ਵਿੱਚ ਇੱਥੋਂ ਦਾ ਐਡਰੈਸ ਦੇਖ ਲਿਓ। ਆਓ ਹੁਣ ਤੁਹਾਨੂੰ ਦਿਖਾਉਂਦੇ ਆ ਨੂਰਮਹਿਲ ਸ਼ਹਿਰ ਦਾ ਬੱਸ ਸਟੈਂਡ, ਜਿੱਥੋਂ ਕਿ ਫਿਲੌਰ, ਫਗਵਾੜਾ, ਲੁਧਿਆਣਾ ਤੇ jalandhar ਵਾਸਤੇ ਬੱਸਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜੇਕਰ ਤੁਸੀਂ ਵੀ ਨੂਰਮਹਿਲ ਸਰਾਂ ਦੇਖਣੀ ਆ ਤਾਂ ਤੁਸੀਂ ਵੀ ਇੱਥੋਂ ਬੱਸ ਸਟੈਂਡ ਤੱਕ ਆ ਸਕਦੇ ਆ। ਤੇ ਬੱਸ ਸਟੈਂਡ ਤੋਂ ਮਹਿਜ ਕੁਝ ਹੀ ਦੂਰੀ ਤੇ ਸਰਾਂ ਬਣੀ ਹੋਈ ਆ, ਨੂਰਮਹਿਲ ਦੀ ਸਰਾਂ। ਇਹ ਪਹੁੰਚ ਗਏ ਆ ਹੁਣ ਆਪਾਂ ਨੂਰਮਹਿਲ ਦੀ ਸਰਾਂ ਵਾਲੇ ਮੋੜ ਤੇ। ਤੇ ਇੱਥੋਂ ਆਪਾਂ ਮੋੜ ਤੋਂ ਅੰਦਰ ਨੂੰ ਕਰਦੇ ਆ ਐਂਟਰੀ ਤੇ ਉਹ ਸਾਹਮਣੇ ਨੂਰਮਹਿਲ ਵਾਲੀ ਸਰਾਂ ਆ। ਤੇ ਆਪਾਂ ਚੱਲਦੇ ਆ ਹੁਣ ਸਰਾਂ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਆ ਅੰਦਰ ਦਾ ਵਿਊ। ਇਹ ਆ ਇਸ ਸਰਾਂ ਦਾ ਲਾਹੌਰੀ ਗੇਟ, ਜਿਸ ਦੇ ਉੱਪਰ ਹਾਥੀ, ਊਠ, ਇਨਸਾਨਾਂ ਦੀਆਂ ਕਲਾਕ੍ਰਿਤੀਆਂ ਬਣਾਈਆਂ ਹੋਈਆਂ ਨੇ। ਤੇ ਇਹ ਗੇਟ ਆ ਜਿਹੜਾ ਤਿੰਨ ਮੰਜ਼ਿਲਾ ਇਮਾਰਤ ਬਣੀ ਹੋਈ ਆ ਇਹ। ਤੇ ਆਜੋ ਹੁਣ ਆਪਾਂ ਇੱਥੋਂ ਦੀ ਕਰਦੇ ਆ ਅੰਦਰ ਐਂਟਰੀ। ਆਜੋ ਹੁਣ ਆਪਾਂ ਇਸ ਸਰਾਂ ਦੇ ਅੰਦਰ ਕਰਦੇ ਆ ਐਂਟਰੀ। ਤੇ ਤੁਹਾਨੂੰ ਦੱਸ ਦਈਏ ਵੀ ਜਿਹੜੀ ਇਹ ਨੂਰਮਹਿਲ ਦੀ ਸਰਾਂ ਆ, ਇਹਦੇ ਦੋ ਗੇਟ ਬਣਾਏ ਹੋਏ ਆ, ਇੱਕ ਲਾਹੌਰੀ ਗੇਟ ਤੇ ਇੱਕ ਜਿਹੜਾ ਇਹਦਾ ਉਹ ਦਿੱਲੀ ਗੇਟ ਬਣਾਇਆ ਹੋਇਆ ਆ। ਤੇ ਆਜੋ ਹੁਣ ਆਪਾਂ ਚੱਲਦੇ ਆ ਇਸ ਦੇ ਅੰਦਰ ਨੂੰ। ਤੇ ਇਸ ਦੇ ਅੰਦਰ ਜਾਂਦਿਆਂ ਹੀ ਐਂਟਰੀ ਗੇਟ ਦੇ ਵਿੱਚ ਇਹ ਸੈਨਿਕਾਂ ਦੇ ਪਹਿਰਾ ਦੇਣ ਲਈ ਰੂਮ ਬਣਾਏ ਹੋਏ ਆ। ਐਂਟਰੀ ਗੇਟ ਨੂੰ ਪਾਰ ਕਰਦਿਆਂ ਸਾਰ ਹੀ ਇਹ ਸਾਹਮਣੇ ਇੱਕ ਵੱਡਾ ਬਗੀਚਾ ਬਣਾਇਆ ਹੋਇਆ ਆ ਤੇ ਜਿਸ ਦੇ ਸਾਹਮਣੇ ਮਸਜਿਦ ਵੀ ਬਣੀ ਹੋਈ ਆ। ਤੇ ਇਹ ਜਿਹੜਾ ਲਾਹੌਰੀ ਗੇਟ ਆ, ਇਸ ਦੇ ਉੱਪਰ ਜਾਣ ਦੇ ਲਈ ਜਿਹੜਾ ਇਹ ਪੌੜੀਆਂ ਨੇ, ਉਹਨਾਂ ਦਾ ਰਸਤਾ ਬੰਦ ਕੀਤਾ ਹੋਇਆ ਆ, ਕਿਉਂਕਿ ਇਹ ਇਮਾਰਤ ਬਹੁਤ ਪੁਰਾਣੀ ਹੋ ਚੁੱਕੀ ਹੈ। ਇਸ ਕਰਕੇ ਜਿਹੜਾ ਉੱਪਰ ਜਾਣ ਵਾਲਾ ਵਾ ਲਾਹੌਰੀ ਗੇਟ ਦੇ ਉੱਪਰ ਰਸਤਾ, ਉਹ ਬੰਦ ਕਰਿਆ ਹੋਇਆ ਆ। ਤੁਹਾਨੂੰ ਦੱਸ ਦਈਏ ਵੀ ਇਸ ਤਰ੍ਹਾਂ ਦੇ ਜਿਹੜੇ ਦੋ ਗੇਟ ਨੇ, ਉਹਨਾਂ ਦੇ ਨਾਂ ਇਸ ਵਜ੍ਹਾ ਕਰਕੇ ਦਿੱਲੀ ਗੇਟ ਤੇ ਲਾਹੌਰੀ ਗੇਟ ਰੱਖਿਆ ਗਿਆ ਆ, ਕਿਉਂਕਿ ਇਹ ਜਿਹੜਾ ਗੇਟ ਤੁਸੀਂ ਦੇਖ ਰਹੇ ਹੋ, ਇਸ ਦਾ ਮੂੰਹ ਦਿੱਲੀ ਵੱਲ ਨੂੰ ਆ, ਇਸ ਕਰਕੇ ਇਸ ਗੇਟ ਦਾ ਨਾਮ ਦਿੱਲੀ ਗੇਟ ਰੱਖਿਆ ਗਿਆ ਆ। ਤੇ ਜਿਹੜਾ ਹੁਣ ਤੁਸੀਂ ਇਹ ਵਾਲਾ ਗੇਟ ਦੇਖ ਰਹੇ ਹੋ, ਇਸ ਦਾ ਮੂੰਹ ਲਾਹੌਰ ਵਾਲੀ ਸਾਈਡ ਨੂੰ ਆ ਤੇ ਇਸ ਗੇਟ ਦਾ ਨਾਮ ਲਾਹੌਰੀ ਗੇਟ ਰੱਖਿਆ ਗਿਆ ਆ।
ਇਹ ਜਿਹੜੀ ਤੁਸੀਂ ਸਰਾਂ ਦੇਖ ਰਹੇ ਹੋ, ਇਹ ਸੰਨ ਸੋਲਾਂ ਸੌ ਵੀਹ ਈਸਵੀ ਵਿੱਚ ਬੇਗਮ ਨੂਰਜਹਾਂ ਜਿਹਦਾ ਨਾਮ ਸੀ, ਉਸ ਦੇ ਆਦੇਸ਼ ਦੇ ਉੱਪਰ ਜ਼ਕਰੀਆ ਖਾਨ, ਜੋ ਕਿ ਇੱਥੋਂ ਦਾ ਨਵਾਬ ਸੀ, ਗਵਰਨਰ ਸੀ, ਉਸ ਦੇ ਦੁਆਰਾ ਇਹ ਸਰਾਂ ਬਣਾਈ ਗਈ ਸੀ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਇੱਥੋਂ ਦੀ ਲੈਫਟ ਸਾਈਡ ਤੇ ਤੇ ਕੱਢਦੇ ਹਾਂ ਸਾਰੀ ਸਰਾਂ ਦੀ ਗੇੜੀ। ਤੇ ਇਹ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਕਮਰੇ ਬਣੇ ਹੋਏ ਆ ਇੱਥੋਂ ਦੇ। ਤੇ ਕੁਝ ਲੋਕ ਕਹਿੰਦੇ ਆ ਵੀ ਇਹ ਇੱਥੋਂ ਦੇ ਕਮਰੇ ਆ ਤੇ ਕਈ ਲੋਕ ਕਹਿੰਦੇ ਨੇ ਇਹ ਇੱਥੋਂ ਦੀਆਂ ਉਸ ਟਾਈਮ ਦੀਆਂ ਪੁਰਾਣੀਆਂ ਜੇਲ੍ਹਾਂ ਆ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਸਾਰੇ ਕਮਰੇ ਇੱਕੋ ਸਾਰ ਬਣਾਏ ਹੋਏ ਨੇ ਲਾਈਨ ਦੇ ਵਿੱਚ ਤੇ ਇੱਕੋ ਜਿਹੇ ਬਣਾਏ ਹੋਏ ਨੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕਮਰੇ ਦੇ ਅੰਦਰ ਤੇ ਬਾਹਰ ਸਮਾਨ ਰੱਖਣ ਵਾਸਤੇ ਕੁਝ ਪ੍ਰਕਾਰ ਦੇ ਇੱਥੇ ਬਾਕਸ ਬਣੇ ਹੋਏ ਆ ਤੇ ਇਹਨਾਂ ਦੇ ਵਿੱਚ ਉਸ ਟਾਈਮ ਦੇ ਸੈਨਿਕ ਜਾਂ ਜੋ ਵੀ ਇੱਥੇ ਰਹਿੰਦੇ ਸੀ, ਉਹਨਾਂ ਦਾ ਸਮਾਨ ਰੱਖਿਆ ਜਾਂਦਾ ਹੋਏਗਾ ਤੇ ਨਾਲੇ ਜਿਹੜੀਆਂ ਨੇ ਦੀਵੇ, ਲਾਲਟੈਨਾਂ ਉਹ ਰੱਖੀਆਂ ਜਾਂਦੀਆਂ ਹੋਣਗੀਆਂ। ਇਹ ਜਿਹੜੀ ਸਰਾਂ ਆ, ਇਹ ਪਤਲੀਆਂ ਤੇ ਛੋਟੀਆਂ ਇੱਟਾਂ, ਮਿੱਟੀ ਤੇ ਚੂਨੇ ਦੇ ਨਾਲ ਬਣੀ ਹੋਈ ਆ। ਤੇ ਦੇਖੋ, ਇਹ ਅੱਜ ਦੇ ਟਾਈਮ ਵੀ ਕਿੰਨੀ ਮਜ਼ਬੂਤ ਖੜੀ ਆ, ਕਿੰਨੀਆਂ ਮੋਟੀਆਂ ਮੋਟੀਆਂ ਕੰਧਾਂ ਬਣਾਈਆਂ ਹੋਈਆਂ ਸੀ ਇਹਦੀਆਂ। ਤੇ ਜੇਕਰ ਤੁਸੀਂ ਵੀ ਇਸ ਸਰਾਂ ਨੂੰ ਦੇਖਣ ਆਉਣਾ ਵਾ ਤਾਂ ਸਵੇਰੇ ਨੌ ਤੋਂ ਸ਼ਾਮ ਦੇ ਪੰਜ ਵਜੇ ਤੱਕ ਇਹ ਸਰਾਂ ਓਪਨ ਹੁੰਦੀ ਆ। ਤੇ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਤੁਹਾਡੇ ਆਪਣੇ ਚੈਨਲ deepsukhvlog ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਤੇ ਜ਼ਰੂਰ ਸੈੱਟ ਕਰ ਲਿਓ, ਤਾਂ ਜੋ ਨਵੀਂ ਵੀਡੀਓ ਅਪਲੋਡ ਕਰਦਿਆਂ ਸਾਰ ਹੀ ਤੁਹਾਨੂੰ ਉਹ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਤੇ ਮਿਲਦੇ ਹਾਂ ਤੁਹਾਨੂੰ ਹੁਣ ਕਿਸੇ ਨਵੀਂ ਵੀਡੀਓ ਦੇ ਵਿੱਚ ਤੇ ਕਿਸੇ ਨਵੀਂ ਲੋਕੇਸ਼ਨ ਤੇ। ਧੰਨਵਾਦ।